ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਸਮਾਣਾ ਤੋਂ, ਜਿੱਥੇ ਕਿ ਅੱਜ ਲਾਇਨਸ ਕਲੱਬ ਰੋਇਲ ਵੱਲੋਂ ਇਹਨਾਂ ਵੱਲੋਂ ਅੱਜ ਧੁੰਦ ਦੇ ਮੱਦੇਨਜ਼ਰ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਜੇ ਗੱਲ ਕਰੀਏ ਤਾਂ ਅੱਜ ਰਾਤ ਵੀ ਇੱਥੇ ਇੱਕ ਗੱਡੀ ਪਲਟ ਗਈ ਸੀ ਔਰ ਉਹਨੂੰ ਮੁੱਖ ਰੱਖਦਿਆਂ, ਉਹਨਾਂ ਚੀਜ਼ਾਂ ਨੂੰ, ਐਕਸੀਡੈਂਟ ਨੂੰ ਮੁੱਖ ਰੱਖਦਿਆਂ, ਮੌਸਮ ਨੂੰ ਮੁ- ਮੁੱਖ ਰੱਖਦਿਆਂ ਅ, ਜਿਹੜੇ ਕਿ ਵਾਹਨਾਂ ਦੇ ਉੱਤੇ ਰਿਫਲੈਕਟਰ ਦੀ ਜਿ- ਜਿਹੜੀ ਸੇਵਾ ਇਸ ਕਲੱਬ ਵੱਲੋਂ ਕੀਤੀ ਜਾਂਦੀ ਹੈ ਔਰ ਅੱਜ ਕੀਤੀ ਵੀ ਜਾ ਰਹੀ ਹੈ ਔਰ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਔਰ ਟ੍ਰੈਫਿਕ ਇੰਚਾਰਜ ਸਾਹਿਬ ਵੀ ਇੱਥੇ ਹਾਜ਼ਰ ਨੇ ਔਰ ਸਾਡੇ ਹੌਲਦਾਰ ਸਾਹਿਬ ਜਸਪਾਲ ਸਿੰਘ ਵੀ ਹਾਜ਼ਰ ਨੇ। ਸੋ ਆਓ ਸਿੱਧਾ ਚੱਲਦੇ ਆ ਟ੍ਰੈਫਿਕ ਇੰਚਾਰਜ ਸਾਹਿਬ ਕੋਲ, ਜੀਵਨ ਗਰਗ ਜੀ ਕੋਲੋਂ ਅਤੇ ਹੋਰ ਮੈਂਬਰ ਸਾਹਿਬਾਨਾਂ ਕੋਲੋਂ। ਸੋ ਤੁਸੀਂ ਜ਼ਰੂਰ ਜੁੜੇ ਹੋ Ik tara bole ਪੰਜਾਬੀ ਚੈਨਲ।
ਧੁੰਦ 'ਚ ਬਹੁਤ ਐਕਸੀਡੈਂਟ ਹੁੰਦੇ ਨੇ, ਆਪਾਂ ਦੇਖਦੇ ਹਾਂ ਰੋਜ਼ ਐਕਸੀਡੈਂਟ ਹੋ ਰਹੇ ਨੇ। ਉਹਦੇ ਥੋੜ੍ਹੀ ਆਪਾਂ ਮਦਦ ਕਰ ਸਕੀਏ ਕਿਸੇ ਭੈਣ ਭਾਈ ਦੀ, ਉਹਦੇ ਲਈ ਅੱਜ ਕਲੱਬ ਵੱਲੋਂ ਰਿਫਲੈਕਟਰ ਲਗਾਏ ਜਾ ਰਹੇ ਨੇ ਤੇ ਮੈਂ ਫਿਰ ਦੁਬਾਰਾ ਤੋਂ ਸਭ ਦਾ ਧੰਨਵਾਦ ਕਰਦਾ। ਅਸੀਂ ਆਪਣੇ ਲਾਇਨ ਕਲੱਬ ਰੋਇਲ ਵੱਲੋਂ ਕੈਂਪ ਜਿਵੇਂ ਜਿਵੇਂ ਸ਼ਹਿਰ ਦੀਆਂ ਜ਼ਰੂਰਤਾਂ ਮੁਤਾਬਕ ਅਸੀਂ ਇੱਥੇ ਆਪਣੇ ਕੈਂਪ ਸਮਾਜ ਭਲਾਈ ਦੇ ਲਾਉਂਦੇ ਹਾਂ।
ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੀਆਂ ਹਦਾਇਤਾਂ ਮੁਤਾਬਕ ਜੀ, ਡੀਐਸਪੀ ਸਾਹਿਬ ਸਮਾਣਾ, ਹਾਂਜੀ, ਡੀਐਸਪੀ ਸਾਹਿਬ ਟ੍ਰੈਫਿਕ ਤੇ ਲਾਇਨ ਕਲੱਬ ਰੋਇਲ ਗਰਗ ਸਾਹਿਬ ਤੇ ਸਮੇਤ ਸਾਰੇ ਸਾਥੀਆਂ ਦੇ, ਇਹਨਾਂ ਦੇ ਮੈਂਬਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਸੜਕ ਸਪਤਾ ਅ, ਸੜਕ ਸੁਰੱਖਿਆ ਸਪਤਾਹ ਮਨਾ ਰਹੇ ਹਾਂ ਜੀ, ਮਹੀਨਾ ਮਨਾ ਰਹੇ ਹਾਂ ਜੀ ਸਰ, ਤਾਂ ਕਿ ਧੁੰਦ ਦੇ ਕਾਰਨ ਕੋਈ ਐਕਸੀਡੈਂਟ ਨਾ ਵਾਪਰੇ ਜੀ, ਕੀਮਤੀ ਜਾਨਾਂ ਨਾ ਕੋਈ ਗਵਾਏ ਜੀ। ਇਹਦੇ ਸੰਬੰਧ ਵਿੱਚ ਸਰ ਮਨਾਇਆ ਜਾ ਰਿਹਾ। ਇਹਨਾਂ ਸਹਿਯੋਗ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਗਰਗ ਸਾਹਿਬ ਦਾ ਤੇ ਸਮੇਤ ਸਾਰੀ ਲਾਇਨ ਕਲੱਬ ਰੋਇਲ।